ਰਿਓ ਹਨਾ।
ਕੋਈ ਨਹੀਂ, ਮੈਂ ਘਰੇ ਹੀ ਆ। ਉਹਨੂੰ ਇਹ ਕਹਿਣਾ ਸੀ ਨਾ ਵੀ ਉੱਥੋਂ ਤੁਰਨ ਲੱਗਾ ਫੋਨ ਕਰਦੀ, ਚੱਲ ਸਮਾਨ ਸਮੂਨ ਫਿਰ ਲਿਆ ਕੇ ਰੱਖ ਲਾਂਗੇ।
ਨਹੀਂ, ਕੋਈ ਗੱਲ ਨਹੀਂ, ਜਦੋਂ ਉਹਨਾਂ ਦਾ ਕੰਮ ਉਧਰੋਂ ਨਿਬੜ ਗਿਆ ਫਿਰ ਦੱਸ ਦੇਣਗੇ।
ਚੱਲ ਇਹ ਆ ਵੀ ਆ ਜਾਊਗਾ ਤੇ ਉਹਨਾਂ ਨਾਲ ਗੱਲਬਾਤ ਕਰ ਲਾਂਗੇ, ਨਾਲੇ ਉੱਥੇ ਚੱਲ ਜਾਊਗਾ ਮੇਰੇ। ਯਾਰ ਮੈਂ ਜਿਹੜੀ ਗੱਲ ਤੇ ਪਹਿਲਾਂ ਸ਼ੱਕ ਕਰਦਾ ਸੀ ਨਾ, ਮੇਰੇ ਹਿਸਾਬ ਨਾਲ ਨਾ ਉਹ ਝੂਠੀ ਆ।
ਲੈਣੇ ਆ।
ਚਲੋ ਠੀਕ ਆ।
ਚਲੋ।
ਚਲੋ ਠੀਕ। ਅੱਜ ਬੜੀ ਖੁਸ਼।
ਚਲੋ ਠੀਕ ਹੈ, ਚਲੋ ਚਲੋ।
ਕੀ ਬਣਦਾ ਤੈਨੂੰ ਪਤਾ 10-12 ਹਜ਼ਾਰ ਨਾ।
ਹਾਂਜੀ।
ਵੀ ਲਵਲੀ ਨਾ ਚੱਲ ਜੇ।
ਚੱਲ ਉਹ ਵੀ ਟੈਨਸ਼ਨ ਲੈਂਦੀ ਰਹਿੰਦੀ ਹੈ, ਚੱਲ ਘਰ ਬਾਰ ਬਣ ਜਾਊਗਾ ਉਹਨਾਂ ਦਾ ਵੀ।
ਆਹੋ, ਇਹ ਤਾਂ ਇਦਾਂ ਗੱਲ।
ਕੰਮ ਸਾਰਾ ਬਦਲ ਗਿਆ ਕਿ ਨਹੀਂ? ਹੁਣ ਉਹ ਉਹਦੇ ਪਿੱਛੇ ਲੱਗ ਗਈ ਆ ਤੇ ਆਪਣੇ ਸਹੁਰੇ ਘਰ ਟੌਰ ਬਣਾਉਣ ਵਾਸਤੇ ਵੀ ਮੇਰਾ ਭਰਾ ਨਾ ਮੇਰਾ ਲੈ।
ਅੱਗੇ ਪੁੱਛ ਲਓ ਵੀ ਚੱਲ ਜਿਹਨਾਂ ਨੂੰ ਕਿਸੇ ਚੀਜ਼ ਦੀ ਲੋੜ ਵਾ, ਪੈਸੇ ਧੇਲੇ ਦੀ ਲੋੜ ਵਾ, ਤੇ ਤੁਸੀਂ ਉਹਨਾਂ ਨੂੰ ਪੁੱਛ ਲਓ, ਪਰ ਨਾ ਆਕੜ ਨਹੀਂ ਨਾ ਛੱਡਣੀ ਆਪਣੀ। ਯਾ ਸਭ ਠੀਕ ਠਾਕ ਨੇ? ਹੋਰ ਕਿਦਾਂ, ਜੋ ਬੰਦਾ ਠੀਕ ਆ?
ਹਾਂਜੀ, ਠੀਕ ਠਾਕ ਨੇ ਉਹ ਵੀ, ਬਸ ਏਦਾਂ ਹੀ ਕੰਮ ਕਰਦੇ ਗਏ ਨੇ।
ਅੱਛਾ ਅੱਛਾ।
2 1।
ਮੈਂ ਕਹਿਣਾ ਵਾ?
ਆਹੋ ਆਹੋ।
2 1।
ਨਹੀਂ ਨਹੀਂ ਦੀਦੀ, ਅਸੀਂ ਕੀ ਕਰਨਾ ਵਾ, ਬਸ ਟੈਸਟ ਹੀ ਤੇ ਉਹ ਦੇਣ ਚੱਲੇ ਆ।
ਅੱਛਾ ਅੱਛਾ, ਵਧੀਆ ਹੋ ਜਾਊਗਾ ਨਾ।
ਹਾਂ, ਹੋਰ ਸਭ ਠੀਕ ਠਾਕ ਨੇ?
ਵਧੀਆ ਵਧੀਆ, ਸਭ ਘਰੇ ਠੀਕ ਠਾਕ ਨੇ।
ਠੀਕ ਹੈ, ਠੀਕ ਹੈ।
ਹਾਂਜੀ, ਚਲ।
2 1।
ਹਾਂਜੀ ਦੀਦੀ, ਉਦਾਂ ਤੇ ਸਭ ਠੀਕ ਠਾਕ ਆ ਆਪਣੇ ਵੀ ਇੱਧਰ।
ਹਾਂਜੀ।
ਤੇ ਆਈ ਕੋਈ ਨਾ ਮੇਰੇ ਲਾਗੇ ਤੇ ਕਰ ਲਓ ਫਿਰ ਇਹਨਾਂ ਨਾਲ ਵੀ ਗੱਲ ਮਾੜੀ।
ਤੁਸੀਂ ਕਹਿਣਾ ਵਾ। 2 1।
ਦੀਦੀ ਨਾਲ ਇਹ ਵੀ ਕਹਿੰਦੇ ਸੀ ਤੇ ਮੈਂ ਗੱਲ ਕਰਨੀ ਆ, ਤੇ ਆ ਕਰ ਲਓ ਹਾਂ ਗੱਲ ਇਹਨਾਂ ਨਾਲ ਮਾੜੀ ਜਿਹੀ।
ਵਾਲੀ ਕਿਤੇ ਕਹਿੰਦੇ ਆ ਵੀ ਕੰਮ ਆ ਕੋਈ, ਉਹਨਾਂ ਦੇ ਮਨ 'ਚ ਇਹ ਆ ਵੀ ਖਰੇ ਸਭ ਕੁਝ ਠੀਕ ਠਾਕ ਹੀ ਇੱਥੇ।
ਆਉਂਦੀ ਆ।
ਤੁਸੀਂ ਕਰ ਲਓ ਤੇ ਮੈਂ ਤੇ ਐਂ ਦੁਕਾਨ ਤੋਂ ਮੈਂ ਕਿਹਾ ਦੱਸ ਜਾਂ ਮਾੜਾ ਜਿਹਾ ਵੀ ਫੋਨ ਆਇਆ ਸੀ ਉਹਦਾ।
ਚਲੋ ਠੀਕ ਹੈ ਫਿਰ।
ਚੰਗਾ।
ਉਹਨਾਂ ਬੋਲਣਾ ਸੀ ਨਾ ਮੰਮੀ, ਸਾਬਤ ਕਰਨ ਵਾਲੀ ਕਿਹੜੀ ਗੱਲ ਵਾ?
ਕੀ ਗੱਲ, ਘੜੀ ਘੜੀ ਤੇ ਕਹਿੰਦਾ ਵਾ, ਕਦੀ ਕੋਈ ਗੱਲ, ਕਦੀ ਕੋਈ ਗੱਲ।
ਇਦਾਂ ਕਰਨੀ ਆ, ਇਹ ਉਹ ਮਤਲਬ ਕੀ ਕਹਿਣਾ, ਉਦਾਂ ਨਾ ਮੇਰੇ ਮਨ ਦੇ ਵਿੱਚ ਇੱਕ ਗੱਲ ਆਉਂਦੀ ਆ ਵੀ ਇਦਾਂ ਕਰਦੀ ਆ ਵੀ ਇਹਨਾਂ ਨੂੰ ਸਮਝਾਉਂਦੀ ਆ ਜਾਂ ਨਹੀਂ ਆ।
ਉਹ ਚੱਲ ਉਦਾਂ ਫੋਨ ਲਾ ਕੇ ਪੁੱਛ ਲੂੰਗਾ।
ਹੁਣ ਮੈਂ ਲਾਉਂਗੀ ਫਿਰ ਤੁਸੀਂ ਇਦਾਂ ਪਰੇਸ਼ਾਨੀ ਹੁੰਦੀ ਅਗਲੇ ਨੂੰ ਵੀ। ਤੁਸੀਂ ਆਪ ਸਿਆਣੇ ਆ, ਤੁਸੀਂ ਆਪ ਹੀ ਖੁਦ ਗਲਤੀ ਲਿਆਉਣ ਵਾਲੀ ਆ ਤੇ ਫਿਰ ਕੋਈ ਨਹੀਂ, ਕਰ ਲੈਂਦੇ ਸਲਾਹ ਇਹਨਾਂ ਨਾਲ ਬਹਿ ਕੇ।
ਆਹੋ, ਇਹ ਤੇ ਗੱਲ ਹੈ ਵਾ।
ਹਾਂਜੀ, ਇਹਨਾਂ ਪੁੱਛਣਾ ਵੀ ਤੇ ਇਹਨਾਂ ਨੂੰ ਬਣਦਾ, ਇਹਨਾਂ ਨੇ ਹੀ ਪੈਸੇ ਦੇਣੇ ਆ।
ਆਹੋ, ਇਹ ਤੇ ਗੱਲ ਸਹੀ ਆ।
ਤੇ ਚੱਲ ਕੋਈ ਨਹੀਂ, ਫਿਰ ਜਾ ਕੇ ਲੈ ਆਵਾਂਗੇ ਜੋ ਲਿਆਉਣਾ ਵਾ।
ਆਹੋ ਠੀਕ ਆ। ਤੇ ਹੁਣ ਅੱਗੇ ਹੁਣ ਨਾ ਆਪਾਂ ਥੋੜੀ ਜਿਹੀ ਨਾ ਸੇਵਿੰਗ ਕਰਨੀ ਸ਼ੁਰੂ ਕਰ ਦਈਏ, ਠੀਕ ਆ? ਤੁਹਾਨੂੰ ਵੀ ਪਤਾ ਵਾ ਕਿ ਇਹ ਵੀ ਚਲੋ ਕੰਮ ਤੇ ਚੱਲ ਜਾਂਦੇ ਆ।
ਤੇ ਬੜਾ ਔਖਾ ਹੋ
ਬੜਾ ਔਖਾ ਹੋ ਜਾਂਦਾ।
ਤੇ ਫਿਰ ਅਸੀਂ ਹੱਸ ਲਿਆ ਕਰਾਂਗੇ। ਸਿਆਣੇ ਕਹਿੰਦੇ ਆ ਵੀ ਕੰਮ ਤੇ ਚਲ ਜਾਂਦੇ ਆ।
ਸੇਵਿੰਗ ਕਰਕੇ ਥੋੜੀ ਜਿਹੀ ਸੂਟ ਸਾਟ ਲੈ ਆਈ।
ਰੁਪਿੰਦਰ, ਤੈਨੂੰ ਤੇ ਹੁਣ ਪਤਾ ਹੀ ਆ ਕਿ ਆਪਾਂ ਹੀ ਹੁਣ ਸੇਵਿੰਗ ਕਰਨੀ ਆ, ਠੀਕ ਆ? ਕਿੰਨਾ ਔਖਾ ਉਹ ਕਮਾਉਣ ਡੇ ਆ।
ਓਹੋ, ਬੂਹਾ ਅੜ ਗਿਆ। ਚੱਲ ਹੋਰ ਸੁਣਾ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਕੀ ਬਣ ਡਿਆ?
ਉਹ ਨਹੀਂ ਬੰਨਾ ਕੀ, ਬਸ ਡਿਆ ਟਰੈਕਟਰ ਧੋਣ।
ਉਹ ਰੁਕ ਜਾ ਯਾਰ, ਕਿਰਲੀ ਡੇਗੀ ਉਤੋਂ।
ਜੋਬਨ ਨੂੰ ਕੀ ਕਹਿੰਦਾ?
ਕੋਹ ਨਹੀਂ, ਉਹਨੇ ਕੀ ਕਹਿਣਾ ਵਾ, ਕਹਿਣ ਡਿਆ ਸੀ ਕੰਮ ਕਰਨ ਡਿਆ ਵਾਂ, ਟਰੈਕਟਰ ਡਿਆ ਸੀ ਧੋਣ।
ਅੱਛਾ ਅੱਛਾ।
ਤੇ
ਹੁਣ ਵੇਂਦੀ ਹੋਊਗੀ ਨਾ।
ਤੇ ਜੇ ਤੁਹਾਨੂੰ ਨਹੀਂ ਕੀਤਾ ਤਾਂ ਮੈਨੂੰ ਉਹਨਾਂ ਨੇ ਕੀਤਾ।
ਉਹ ਮੈਨੂੰ ਇਹ ਵੀ ਚੱਲ ਰੁਪਿੰਦਰ ਨੇ ਜੇ ਤੈਨੂੰ ਕਿਹਾ ਤਾਂ ਕਰ ਲਾ।
ਰੁਪਿੰਦਰ ਨੇ ਕਿਹਾ ਤਾਂ ਕਰ ਲਾ, ਮੈਂ ਰੁਪਿੰਦਰ ਦੇ ਕਹੇ ਤਾਂ ਜੇ ਤੁਸੀਂ ਰੁਪਿੰਦਰ ਦੇ ਕਹਿਣ ਤੇ ਨਹੀਂ ਕਰਨ ਦੇ ਤੇ ਮੈਂ ਕਿਉਂ ਕਰਾਂ? ਮੈਂ ਨਹੀਂ ਜੇ ਕਰਨਾ।
ਚੱਲ ਰਮਨ, ਜੇ ਤੂੰ ਨਹੀਂ ਨਾ। ਰਮਨ, ਉਹਨੇ ਜਵਾਬ ਨਹੀਂ ਮੈਨੂੰ ਦਿੱਤਾ। ਕਹਿੰਦਾ ਡੈਡੀ ਜੇ ਲੋੜ ਪਊਗੀ ਨਾ ਤੇ ਕੋਈ ਗੱਲ ਨਹੀਂ, ਮੈਂ ਲੈ ਜਾਊਂਗਾ ਆਣ ਕੇ। ਅੱਗੇ ਕੀ?
2 1।
ਰਮਨ, ਉਹਨੇ ਜਵਾਬ ਨਹੀਂ ਦਿੱਤਾ। ਮੈਨੂੰ ਕਹਿੰਦਾ ਸੀ ਵੀ ਡੈਡੀ ਜੇ ਲੋੜ ਪਊਗੀ ਨਾ ਤੇ ਕੋਈ ਗੱਲ ਨਹੀਂ, ਮੈਂ ਲੈ ਜਾਊਂਗਾ ਆਣ ਕੇ। ਫੇਰ ਚੇਤਾ ਭੁੱਲ ਗਿਆ।
2 1।
ਰਮਨ, ਉਹਨੇ ਮੈਨੂੰ ਜਵਾਬ ਨਹੀਂ ਦਿੱਤਾ। ਮੈਨੂੰ ਕਹਿੰਦਾ ਸੀ ਵੀ ਡੈਡੀ ਜੇ ਕੋਈ ਗੱਲ ਨਹੀਂ ਲੋੜ ਪਊਗੀ ਤੇ ਮੈਂ ਲੈ ਜਾਊਂਗਾ। ਤੇ ਜੇ ਰਮਨ ਉਹਨੂੰ ਮੈਂ ਦੇ ਵੀ ਦਿੰਦਾ ਤੇ ਤੂੰ ਕਪੱਤ ਪਾ ਦੇਣਾ ਸੀ ਘਰ ਵੀ ਉਹਨੂੰ ਕੱਲ੍ਹ ਹੀ ਪੈਸੇ ਦਿੱਤੇ ਆ, ਉਹ ਕਿਹੜਾ ਕੋਈ ਕੰਮ ਕਾਰ ਕਰਦਾ ਸਾਡਾ।
ਰਿਓ ਹਨਾ।
ਕੋਈ ਨਹੀਂ, ਮੈਂ ਘਰੇ ਹੀ ਆ। ਉਹਨੂੰ ਇਹ ਕਹਿਣਾ ਸੀ ਨਾ ਵੀ ਉੱਥੋਂ ਤੁਰਨ ਲੱਗਾ ਫੋਨ ਕਰਦੀ, ਚੱਲ ਸਮਾਨ ਸਮੂਨ ਫਿਰ ਲਿਆ ਕੇ ਰੱਖ ਲਾਂਗੇ।
ਨਹੀਂ, ਕੋਈ ਗੱਲ ਨਹੀਂ, ਜਦੋਂ ਉਹਨਾਂ ਦਾ ਕੰਮ ਉਧਰੋਂ ਨਿਬੜ ਗਿਆ ਫਿਰ ਦੱਸ ਦੇਣਗੇ।
ਚੱਲ ਇਹ ਆ ਵੀ ਆ ਜਾਊਗਾ ਤੇ ਉਹਨਾਂ ਨਾਲ ਗੱਲਬਾਤ ਕਰ ਲਾਂਗੇ, ਨਾਲੇ ਉੱਥੇ ਚੱਲ ਜਾਊਗਾ ਮੇਰੇ ਯਾਰ। ਮੈਂ ਜਿਹੜੀ ਗੱਲ ਤੇ ਪਹਿਲਾਂ ਸ਼ੱਕ ਕਰਦਾ ਸੀ ਨਾ, ਮੇਰੇ ਹਿਸਾਬ ਨਾਲ ਨਾ ਉਹ ਝੂਠੀ ਆ।
ਲੈਣੇ ਆ।
ਚਲੋ ਠੀਕ ਆ।
ਚਲੋ।
ਚਲੋ ਠੀਕ। ਅੱਜ ਬੜੀ ਖੁਸ਼।
ਚਲੋ ਠੀਕ ਹੈ, ਚਲੋ ਚਲੋ।
ਕੀ ਬਣਦਾ ਤੈਨੂੰ ਪਤਾ 10 12 ਹਜ਼ਾਰ ਨਾ।
ਹਾਂਜੀ।
ਵੀ ਲਵਲੀ ਨਾ ਚੱਲ ਜੇ।
ਚੱਲ ਉਹ ਵੀ ਟੈਨਸ਼ਨ ਲੈਂਦੀ ਰਹਿੰਦੀ ਹੈ, ਚੱਲ ਘਰ ਬਾਰ ਬਣ ਜਾਊਗਾ ਉਹਨਾਂ ਦਾ ਵੀ।
ਆਹੋ, ਇਹ ਹੈ ਤਾਂ ਇਦਾਂ ਗੱਲ।
ਕੰਮ ਸਾਰਾ ਬਦਲ ਗਿਆ ਕਿ ਨਹੀਂ? ਹੁਣ ਉਹ ਉਹਦੇ ਪਿੱਛੇ ਲੱਗ ਗਈ ਆ ਕਿ ਆਪਣੇ ਸਹੁਰੇ ਘਰ ਟੌਰ ਬਣਾਉਣ ਵਾਸਤੇ ਵੀ ਮੇਰਾ ਭਰਾ ਨਾ ਮੇਰਾ ਲੈ।
ਅੱਗੇ ਪੁੱਛ ਲਓ ਵੀ ਚੱਲ ਜਿਹਨਾਂ ਨੂੰ ਕਿਸੇ ਚੀਜ਼ ਦੀ ਲੋੜ ਵਾ, ਪੈਸੇ ਧੇਲੇ ਦੀ ਲੋੜ ਵਾ, ਤੇ ਤੁਸੀਂ ਉਹਨਾਂ ਨੂੰ ਪੁੱਛ ਲਓ, ਪਰ ਨਾ ਆਕੜ ਨਹੀਂ ਨਾ ਛੱਡਣੀ ਆਪਣੀ। ਯਾ ਸਭ ਠੀਕ ਠਾਕ ਨੇ। ਹੋਰ ਕਿਦਾਂ ਜੋ ਬੰਦਾ ਠੀਕ ਆ?
ਹਾਂਜੀ, ਠੀਕ ਠਾਕ ਨੇ ਉਹ ਵੀ, ਬਸ ਏਦਾਂ ਹੀ ਕੰਮ ਕਰਦੇ ਗਏ ਨੇ।
ਅੱਛਾ ਅੱਛਾ।
2 1।
ਮੈਂ ਕਹਿਣਾ ਵਾ?
ਆਹੋ ਆਹੋ।
2 1।
ਨਹੀਂ ਨਹੀਂ ਦੀਦੀ, ਅਸੀਂ ਕੀ ਕਰਨਾ ਵਾ, ਬਸ ਟੈਸਟ ਹੀ ਤੇ ਉਹ ਦੇਣ ਚੱਲੇ ਆ।
ਅੱਛਾ ਅੱਛਾ, ਵਧੀਆ ਹੋ ਜਾਊਗਾ ਨਾ।
ਹਾਂ, ਹੋਰ ਸਭ ਠੀਕ ਠਾਕ ਨੇ?
ਵਧੀਆ ਵਧੀਆ, ਸਭ ਘਰੇ ਠੀਕ ਠਾਕ ਨੇ।
ਠੀਕ ਹੈ, ਠੀਕ ਹੈ।
ਹਾਂਜੀ, ਚਲ।
2 1।
ਹਾਂਜੀ ਦੀਦੀ, ਉਦਾਂ ਤੇ ਸਭ ਠੀਕ ਠਾਕ ਆ ਆਪਣੇ ਵੀ ਇੱਧਰ।
ਹਾਂਜੀ।
ਤੇ ਆਈ ਕੋਈ ਨਾ ਮੇਰੇ ਲਾਗੇ ਤੇ ਕਰ ਲਓ ਫਿਰ ਇਹਨਾਂ ਨਾਲ ਵੀ ਗੱਲ ਮਾੜੀ।
ਤੁਸੀਂ ਕਹਿਣਾ ਵਾ।
2 1।
ਦੀਦੀ ਨਾਲ ਇਹ ਵੀ ਕਹਿਣ ਦੇ ਸੀ ਵੀ ਮੈਂ ਗੱਲ ਕਰਨੀ ਆ ਤੇ ਆ ਕਰ ਲਓ ਹਾਂ ਗੱਲ ਇਹਨਾਂ ਨਾਲ ਮਾੜੀ ਜਿਹੀ।
ਵਾਲੀ ਕਿਤੇ ਕਹਿੰਦੇ ਆ ਵੀ ਕੰਮ ਆ ਕੋਈ, ਉਹਨਾਂ ਦੇ ਮਨ 'ਚ ਇਹ ਆ ਵੀ ਖਰੇ ਸਭ ਕੁਝ ਠੀਕ ਠਾਕ ਹੀ ਆ ਇੱਥੇ।
ਆਉਂਦੀ ਆ।
ਤੁਸੀਂ ਕਰ ਲਓ ਤੇ ਮੈਂ ਤੇ ਐਂ ਦੁਕਾਨ ਤੋਂ ਮੈਂ ਕਿਹਾ ਦੱਸ ਜਾਂ ਮਾੜਾ ਜਿਹਾ ਵੀ ਫੋਨ ਆਇਆ ਸੀ ਉਹਦਾ।
ਚਲੋ ਠੀਕ ਹੈ ਫਿਰ।
ਚੰਗਾ।
ਉਹਨਾਂ ਬੋਲਣਾ ਸੀ ਨਾ। ਮੰਮੀ, ਸਾਬਤ ਕਰਨ ਵਾਲੀ ਕਿਹੜੀ ਗੱਲ ਵਾ?
ਕੀ ਗੱਲ? ਘੜੀ ਘੜੀ ਤੇ ਕਹਿੰਦਾ ਵਾ, ਕਦੀ ਕੋਈ ਗੱਲ, ਕਦੀ ਕੋਈ ਗੱਲ।
ਇਦਾਂ ਕਰਨੀ ਆ, ਇਹ ਉਹ ਮਤਲਬ ਕੀ ਕਹਿਣਾ, ਉਦਾਂ ਨਾ ਮੇਰੇ ਮਨ ਦੇ ਵਿੱਚ ਇੱਕ ਗੱਲ ਆਉਂਦੀ ਆ ਵੀ ਇਦਾਂ ਕਰਦੀ ਆ ਵੀ ਇਹਨਾਂ ਨੂੰ ਸਮਝਾਉਂਦੀ ਆ ਜਾਂ ਨਹੀਂ ਆ।
ਉਹ ਚੱਲ ਉਦਾਂ ਫੋਨ ਲਾ ਕੇ ਪੁੱਛ ਲੂੰਗਾ।
ਹੁਣ ਮੈਂ ਲਾਉਂਗੀ ਫੇਰ ਤੁਸੀਂ ਇਦਾਂ ਪਰੇਸ਼ਾਨੀ ਹੁੰਦੀ ਅਗਲੇ ਨੂੰ ਵੀ। ਤੁਸੀਂ ਆਪ ਸਿਆਣੇ ਆ, ਤੁਸੀਂ ਆਪ ਹੀ ਖੁਦ ਗਲਤੀ ਲਿਆਉਣ ਵਾਲੀ ਆ ਤੇ ਫਿਰ ਕੋਈ ਨਹੀਂ, ਕਰ ਲੈਂਦੇ ਸਲਾਹ ਇਹਨਾਂ ਨਾਲ ਬਹਿ ਕੇ।
ਆਹੋ, ਇਹ ਤੇ ਗੱਲ ਹੈ ਵਾ।
ਹਾਂਜੀ, ਇਹਨਾਂ ਪੁੱਛਣਾ ਵੀ ਤੇ ਇਹਨਾਂ ਨੂੰ ਬਣਦਾ, ਇਹਨਾਂ ਨੇ ਹੀ ਪੈਸੇ ਦੇਣੇ ਆ।
ਆਹੋ, ਇਹ ਤੇ ਗੱਲ ਸਹੀ ਆ।
ਤੇ ਚੱਲ ਕੋਈ ਨਹੀਂ, ਫਿਰ ਜਾ ਕੇ ਲੈ ਆਵਾਂਗੇ ਜੋ ਲਿਆਉਣਾ ਵਾ।
ਆਹੋ, ਠੀਕ ਆ। ਤੇ ਹੁਣ ਅੱਗੇ ਹੁਣ ਨਾ ਆਪਾਂ ਥੋੜੀ ਜਿਹੀ ਨਾ ਸੇਵਿੰਗ ਕਰਨੀ ਸ਼ੁਰੂ ਕਰ ਦਈਏ, ਠੀਕ ਆ? ਤੁਹਾਨੂੰ ਵੀ ਪਤਾ ਵਾ ਕਿ ਇਹ ਵੀ ਚਲੋ ਕੰਮ ਤੇ ਚੱਲ ਜਾਂਦੇ ਆ।
ਬੜਾ ਔਖਾ ਹੋ ਤੇ ਫਿਰ ਅਸੀਂ ਹੱਸ ਲਿਆ ਕਰਾਂਗੇ।
ਬੜਾ ਔਖਾ ਹੋ ਜਾਂਦਾ।
ਸਿਆਣੇ ਕਹਿੰਦੇ ਆ ਵੀ ਕੰਮ ਤੇ ਚਲ ਜਾਂਦੇ ਆ।
ਸੇਵਿੰਗ ਕਰਕੇ ਥੋੜੀ ਜਿਹੀ ਸੂਟ ਸਾਟ ਲੈ ਆਈ।
ਰੁਪਿੰਦਰ, ਤੈਨੂੰ ਤੇ ਹੁਣ ਪਤਾ ਹੀ ਆ ਕਿ ਆਪਾਂ ਹੀ ਹੁਣ ਸੇਵਿੰਗ ਕਰਨੀ ਆ, ਠੀਕ ਆ? ਕਿੰਨਾ ਔਖਾ ਉਹ ਕਮਾਉਣ ਡੇ ਆ।
ਓਹੋ, ਬੂਹਾ ਅੜ ਗਿਆ। ਚੱਲ ਹੋਰ ਸੁਣਾ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਕੀ ਬਣ ਡਿਆ?
ਉਹ ਨਹੀਂ ਬੰਨਾ ਕੀ, ਬਸ ਡਿਆ ਟਰੈਕਟਰ ਧੋਣ।
ਉਹ ਰੁਕ ਜਾ ਯਾਰ, ਕਿਰਲੀ ਡੇਗੀ ਉਤੋਂ।
ਜੋਬਨ ਨੂੰ ਕੀ ਕਹਿੰਦਾ?
ਕੋਹ ਨਹੀਂ, ਉਹਨੇ ਕੀ ਕਹਿਣਾ ਵਾ, ਕਹਿਣ ਡਿਆ ਸੀ ਕੰਮ ਕਰਨ ਡਿਆ ਵਾਂ, ਟਰੈਕਟਰ ਡਿਆ ਸੀ ਧੋਣ।
ਅੱਛਾ ਅੱਛਾ।
ਤੇ
ਹੁਣ ਵੇਂਦੀ ਹੋਊਗੀ ਨਾ।
ਤੇ ਜੇ ਤੁਹਾਨੂੰ ਨਹੀਂ ਕੀਤਾ ਤਾਂ ਮੈਨੂੰ ਉਹਨਾਂ ਨੇ ਕੀਤਾ।
ਉਹ ਮੈਨੂੰ ਇਹ ਵੀ ਚੱਲ ਰੁਪਿੰਦਰ ਨੇ ਜੇ ਤੈਨੂੰ ਕਿਹਾ ਤਾਂ ਕਰ ਲਾ।
ਰੁਪਿੰਦਰ ਨੇ ਕਿਹਾ ਤਾਂ ਕਰ ਲਾ, ਮੈਂ ਰੁਪਿੰਦਰ ਦੇ ਕਹੇ ਤਾਂ ਜੇ ਤੁਸੀਂ ਰੁਪਿੰਦਰ ਦੇ ਕਹਿਣ ਤੇ ਨਹੀਂ ਕਰਨ ਦੇ ਤੇ ਮੈਂ ਕਿਉਂ ਕਰਾਂ?
2 1।
ਮੈਂ ਨਹੀਂ ਜੇ ਕਰਨਾ।
ਚੱਲ ਰਮਨ, ਜੇ ਤੂੰ ਨਹੀਂ ਨਾ। ਰਮਨ, ਉਹਨੇ ਜਵਾਬ ਨਹੀਂ ਮੈਨੂੰ ਦਿੱਤਾ। ਕਹਿੰਦਾ ਡੈਡੀ ਜੇ ਲੋੜ ਪਊਗੀ ਨਾ ਤੇ ਕੋਈ ਗੱਲ ਨਹੀਂ, ਮੈਂ ਲੈ ਜਾਊਂਗਾ ਆਣ ਕੇ। ਅੱਗੇ ਕੀ?
2 1।
ਰਮਨ, ਉਹਨੇ ਜਵਾਬ ਨਹੀਂ ਦਿੱਤਾ। ਮੈਨੂੰ ਕਹਿੰਦਾ ਸੀ ਵੀ ਡੈਡੀ ਜੇ ਲੋੜ ਪਊਗੀ ਨਾ ਤੇ ਕੋਈ ਗੱਲ ਨਹੀਂ, ਮੈਂ ਲੈ ਜਾਊਂਗਾ ਆਣ ਕੇ। ਫੇਰ ਚੇਤਾ ਭੁੱਲ ਗਿਆ।
2 1।
ਰਮਨ, ਉਹਨੇ ਮੈਨੂੰ ਜਵਾਬ ਨਹੀਂ ਦਿੱਤਾ। ਮੈਨੂੰ ਕਹਿੰਦਾ ਸੀ ਵੀ ਡੈਡੀ ਜੇ ਕੋਈ ਗੱਲ ਨਹੀਂ ਲੋੜ ਪਊਗੀ ਤੇ ਮੈਂ ਲੈ ਜਾਊਂਗਾ। ਤੇ ਜੇ ਰਮਨ ਉਹਨੂੰ ਮੈਂ ਦੇ ਵੀ ਦਿੰਦਾ ਤੇ ਤੂੰ ਕਪੱਤ ਪਾ ਦੇਣਾ ਸੀ ਘਰ ਵੀ ਉਹਨੂੰ ਕੱਲ੍ਹ ਹੀ ਪੈਸੇ ਦਿੱਤੇ ਆ, ਉਹ ਕਿਹੜਾ ਕੋਈ ਕੰਮ ਕਾਰ ਕਰਦਾ ਸਾਡਾ।